ਅਬੋਹਰ ਦੇ ਪਿੰਡ ਬੁਰਜਾ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਤੁਸੀਂ ਸੁਣਿਆ ਹੋਵੇਗਾ ਕਿ ਸੱਪ ਦੇ ਡਸਣ ਨਾਲ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਅਤੇ ਸੱਪ ਬਚ ਜਾਂਦਾ ਹੈ, ਪਰ ਅਜਿਹਾ ਇੱਕ ਹੈਰਾਨੀਜਨਕ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਜਦੋਂ ਇੱਕ ਕਿਸਾਨ ਆਪਣੇ ਖੇਤ ਵਿੱਚ ਸਪਰੇਅ ਕਰ ਰਿਹਾ ਸੀ ਤਾਂ ਅਚਾਨਕ ਉਸ ਦੇ ਪੈਰਾਂ ਹੇਠ ਸੱਪ ਆ ਗਿਆ ਅਤੇ ਸੱਪ ਨੇ ਉਸ ਨੂੰ ਡੰਗ ਲਿਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕਿਸਾਨ ਨੂੰ ਥੋੜ੍ਹੀ ਜਿਹੀ ਘਬਰਾਹਟ ਹੋਈ, ਪਰ ਸੱਪ ਜਦੋਂ ਡੰਗ ਕੇ ਅੱਗੇ ਤੁਰਨ ਤੋਂ ਬਾਅਦ ਹੀ ਉਸ ਦੀ ਮੌਤ ਹੋ ਗਈ ਅਤੇ ਪਰਿਵਾਰਕ ਮੈਂਬਰਾਂ ਨੇ ਕਿਸਾਨ ਨੂੰ ਅਬੋਹਰ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਅਤੇ ਨਾਲ ਹੀ ਮ੍ਰਿਤਕ ਸੱਪ ਨੂੰ ਬੋਤਲ ਵਿੱਚ ਪਾ ਕੇ ਅਬੋਹਰ ਦੇ ਸਰਕਾਰੀ ਹਸਪਤਾਲ ਵਿੱਚ ਲੈ ਕੇ ਆ ਗਏ, ਜਿੱਥੇ ਕਿਸਾਨ ਦਾ ਅਬੋਹਰ ਦੇ ਸਰਕਾਰੀ ਹਸਪਤਾਲ ਵਿੱਚ ਵੀ ਇਲਾਜ ਚੱਲ ਰਿਹਾ ਹੈ।
ਨਹੀਂ, ਮੋਰ ਕੱਢੇ ਇਹਦੇ, ਮੋਰ ਕੱਢੇ।
ਨਾਮ ਹੈ ਜੀ?
ਮੇਰੋ ਸ਼ੰਕਰ ਲਾਲ।
ਕਿੱਥੋਂ ਦੇ ਵਾਸੀ ਹੋ?
ਗਾਮ ਬੁਰਜ ਮੁਬਾਰਕ।
ਅੱਛਾ, ਕੀ ਗੱਲਬਾਤ ਕੀ ਹੋਈ?
ਹਲਕਾ ਬੱਲੂਆਣੋਂ ਖੜ ਜਾ। ਮੈਂ ਸਪਰੇਅ ਦੀ ਡਰਮੀ ਭਰਨ ਲੱਗ ਭਰਦਾ ਸੀ ਤੇ ਅਚਾਨਕ ਕੁਦਰਤੀ ਪੈਰ ਦੇ ਉੱਤੇ ਸੱਪ ਰ- ਦੇ ਪੈਰ ਧਰਿਆ ਗਿਆ, ਠੀਕ ਹੈ, ਤੇ ਉਹ ਸੱਪ ਲੜ ਗਿਆ ਤੇ ਬਾਅਦ ਚ ਉਹ ਜਿਵੇਂ ਪੈਰ ਚੱਕਿਆ ਤੇ ਨਿਕਲ ਕੇ ਬਾਹਰ ਜਾ ਕੇ ਤੇ ਲੰਮਾ ਪੈ ਗਿਆ। ਉਹਨੂੰ ਚੱਕ ਕੇ ਅਸੀਂ ਬੋਤਲ 'ਚ ਪਾ ਲਿਆ ਤੇ ਸੱਪ ਮਰ ਗਿਆ। ਮੈਂ ਠੀਕ ਹੈ।
ਤੇ ਫਿਰ ਭਰਤੀ ਕਿੱਥੇ ਕਰਾਇਆ ਤੁਹਾਨੂੰ?
ਭਰਤੀ ਸਰਕਾਰੀ।
ਠੀਕ ਹੋਣ?
ਹਾਂ ਹਾਂ।
ਠੀਕ।
India Crime News, जुल्म के खिलाफ जंग। आप देख रहे हैं India Crime News.